ਵੀ ਵਿਚਾਰੀ ਔਰਤਾਂ ਮਾਇਨ ਨਾ ਕਰੋ ਯਾਰ ਬੱਚੂ ਜਾਨ ਉਹਨੇ ਕੱਲ ਪਰਸੋ ਪੋਸਟ ਕੀ ਪਾਈ ਪੰਜਾਬ ਪਿੱਛੇ ਆ 4 ਲੱਖ ਕਰੋੜ ਦਾ ਕਰਜ਼ਾ ਛੜੀਆਂ ਜ਼ਮੀਨਾਂ ਖੋਈਆਂ ਜਾ ਰਹੀਆਂ ਉਹਨੇ ਪੋਸਟ ਕੀ ਪਾਈ ਆ ਪਹਿਲਾਂ ਇਹ ਦੱਸੋ ਕਿ ਰਾਗਵ ਚੱਡਾ ਮੋਚਣਾ ਚੰਗਾ ਲੱਗਦਾ ਕਿ ਬਿਨਾ ਮੋਚ ਤੋਂ ਚੰਗਾ ਲੱਗਦਾ ਅੱਛਾ ਦੱਸੋ ਤੁਹਾਨੂੰ ਬਿਨਾ ਮੋਚ ਤੋਂ ਚੰਗਾ ਲੱਗਦਾ ਇਹ ਪੋਲਿਟਿਕਸ ਹੈ ਪੰਜਾਬ ਦੀ ਇਹ ਰਾਜ ਸਭਾ ਨੂੰ ਮੈਂਬਰ ਬਣਾ ਕੇ ਭੇਜੇ ਪਰ ਲੋਕ ਲਈ ਆਣਾ ਅਸ਼ੋਕ ਮਿੱਤਰ ਕਹਿੰਦੀ ਭੋਲੇ ਆ ਖਿਲਾਫ ਪੰਜਾਬ ਲਈ ਅੱਜ ਜਦੋਂ ਸੰਦੀਪ ਪਾਟਕ ਬਣਾ ਇੱਕ ਵਾਰ ਸੋਲਿਆ ਕਦੀ ਪੰਜਾਬ ਨਹੀਂ ਉਲਟ ਦਾ ਬੋਲਿਆ ਹੋਣਗੇ ਅੱਜ ਕੀ ਹੋਇਆ ਵਾ ਅੱਜ ਜਿਹੜਾ ਗਲਾਡਾ ਦੇ ਸਾਹਮਣੇ ਖੜੇ ਪੁੱਡਾ ਦੇ ਉਹ ਸਾਰੀਆਂ ਅਥਾਰਟੀਜ਼ ਪੰਜਾਬੀਆਂ ਨੇ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਸਾਰੀਆਂ ਅਥਾਰਟੀਜ਼ ਦਾ ਚੇਅਰਪਰਸਨ ਚੇਅਰਮੈਨ ਅੱਜ ਤੋਂ ਡੇਢ ਮਹੀਨਾ ਪਹਿਲਾਂ ਭਗਵੰਤਬਾਹੂ ਨੂੰ ਤੋੜਤਾ ਇਹਨੂੰ ਕਹਿੰਦਾ ਤੈਨੂੰ ਆ ਪੁੱਡਾ ਗਲਾਡਾ ਗਵਾਡਾ ਅੰਮ੍ਰਿਤਸਰ ਸਤਕਾਰਯੋਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਸਾਡੇ ਜਿਹੜੇ 올 ਇੰਡੀਆ ਕਾਂਗਰਸ ਕਮੇਟੀ ਵੱਲੋਂ ਸਖਤਰ ਇਨਚਾਰਜ ਨੇ ਪੰਜਾਬ ਦੇ ਰਵਿੰਦਰ ਦਲਬੀ ਜੀ ਮੇਰੇ ਨਾਲ ਇੱਧਰ ਖੱਬੇ ਹੱਥ ਮੇਰੇ ਪ੍ਰਾਣੇ ਮਿੱਤਰ ਅਜ਼ੀਜ਼ ਸਰਦਾਰ ਬਲਬੀਰ ਸਿੰਘ ਜੀ ਸਿੱਧੂ ਸਾਹਿਬ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਮੋਹਾਲੀ ਦੇ ਪਟਿਆਲਾ ਸਾਹਿਬ ਮੇਲਾ ਮੇਰੇ ਪ੍ਰਧਾਨ ਸਾਹਿਬ ਯੂਥ ਦੇ ਪ੍ਰਧਾਨ ਸਾਹਿਬ ਐਨਐਸਯੂਆਈ ਦੇ ਪ੍ਰਧਾਨ ਸਾਹਿਬ ਫੋਰਨਾ ਡਿਪਾਰਟਮੈਂਟਾਂ ਦੇ ਪ੍ਰਧਾਨ ਸਾਹਿਬ ਔਰ ਮੇਰੇ ਪਿੱਛੇ ਨਾਲ ਜਿਹੜੇ ਖੜੇ ਨੇ ਸਾਰੇ ਸਹਿਯੋਗੀ ਮੈਂ ਸਮਾਂ ਹੀ ਬਚਾਉਣਾ ਚਾਹਣਾ ਸਮਾਂ ਮੇਰੇ ਸਾਰੇ ਸਤਕਾਰਯੋ ਮੇਰੇ ਤੋਂ ਵੱਡੇ ਨੇ ਸਾਰੇ ਮੇਰੇ ਤੋਂ ਸਾਰੇ ਪਾਰਟੀ ਵਿੱਚ ਸੀਨੀਅਰ ਨੇ ਉਹਨਾਂ ਸਾਰਿਆਂ ਦੀ ਮੈਂ ਹਾਜ਼ਰੀ ਅ ਤੁਹਾਡੇ ਸਾਹਮਣੇ ਲਵਾਉਣਾ ਔਰ ਹੁਣ ਮੈਂ ਤੁਹਾਨੂੰ ਸਿਰਫ ਫਤਿਹ ਪ੍ਰਵਾਨ ਕਰਨੀ ਸਭ ਤੋਂ ਪਿਆਰ ਨਾਲ ਪਹਿਲਾਂ ਆਪਾਂ ਸ਼ੁਰੂਆਤ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਦੋਸਤੋ ਕਦੀ ਪੰਜਾਬ ਦੇ ਵਿੱਚ ਕਦੀ ਸੁਣਿਆ ਸੀਗਾ ਕਿ ਜ਼ਿਮੀਂਦਾਰਾਂ ਦੀ ਜੱਟਾਂ ਦੀ ਕਿਸਾਨਾਂ ਦੀ ਖੇਤ ਮਜ਼ਦੂਰਾਂ ਦੇ ਉੱਤੇ ਡਾਕਾ ਮਾਰੂ ਸਰਕਾਰ ਆਪਣੀ ਚੁਣੀ ਹੋਈ ਕਿਸੇ ਸਰਕਾਰ ਨੇ ਮਗਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਹੋਣਗੀਆਂ ਲੇਕਿਨ ਇਸ ਵੱਡੇ ਪੈਮਾਨੇ ਤੇ ਕਿਸੇ ਨੇ ਪੰਜਾਬ ਦੀ ਜ਼ਮੀਨ ਉੱਪਰ ਹਮਲਾ ਨਹੀਂ ਕੀਤਾ ਸੀਗਾ ਇਹ ਪੰਜਾਬ ਦੀ ਜ਼ਮੀਨ ਤੇ ਹਮਲਾ ਨਹੀਂ ਕਰ ਇਹ ਸਾਡੀ ਜ਼ਹਿਲੀਅਤ ਤੇ ਹਮਲਾਵਾ ਸਾਡੀ ਸੋਚ ਤੇ ਸਾਡੀ ਹੋਮਦ ਤੇ ਸਾਡੇ ਕਿਤੇ ਤੇ ਸਾਡੇ ਵਕਾਰ ਤੇ ਹੁਣ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਕਿ ਆ ਜਿਹੜੇ ਬਾਹਰੋਂ ਆਣ ਕੇ ਬੰਦੇ ਸਾਡੇ ਤੇ ਰਾਜ ਕਰ ਰਹੇ ਨੇ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਸਰਵਕਾਰ ਨਹੀਂ ਨਾ ਆਸਥਾ ਹੈ ਨਾ ਉਹਨਾਂ ਨੂੰ ਪੰਜਾਬ ਵਿੱਚ ਕੋਈ ਭਰੋਸਾ ਕਿ ਅਸੀਂ ਇਹ ਜ਼ਮੀਨ ਇਹਨਾਂ ਨੂੰ ਲੈਣ ਦੇਵਾਂਗੇ ਇਹ ਫੈਸਲਾ ਕਰਨ ਵਾਸਤੇ ਅੱਜ ਕਾਂਗਰਸ ਪਾਰਟੀ ਨੇ ਮੋਹੱਲਜ ਤਰਨਾ ਦਿੱਤਾ ਵਾ ਪੰਜਾਬ ਕਾਦੇ ਲਈ ਜਾਣਿਆ ਜਾਂਦਾ ਗੁਰੂਆਂ ਪੀਰਾਂ ਪਗੰਬਰਾਂ ਸ਼ਹਾਦਤਾਂ ਢੂੰਡ ਲਿਆ ਇਸ ਧਰਤੀ ਤੇ ਔਰ ਇਸ ਤੋਂ ਬਾਅਦ ਜਾਣਿਆ ਜਾਂਦਾ ਜ਼ਰਖੇਜ਼ ਮਿੱਟੀ ਲਈ ਜਿਹੜੀ ਮਿੱਟੀ ਸੇਤ ਦੁਨੀਆਂ 'ਚ ਇਹਦੇ ਮੁਕਾਬਲੇ ਦਾ ਕੋਈ ਇੱਕ ਅੰਦਾਜ਼ ਜਿਹੜਾ ਰਕਬਾ ਹੋਵੇਗਾ ਕੈਲੀਫੋਰਨੀਆ ਵਰਗਾ ਉਦਾਂ ਦੀ ਜ਼ਮੀਨ ਖੇਤੀ ਲਈ ਐਗਰੀਅਨ ਸਟੇਟ ਐਗਰੀਅਨ ਇਕਨੋਮੀ ਤੇ ਜਿਹੜੀ ਸਾਡੀ ਇਕਨੋਮੀ ਹੈ ਕਹਿੰਦੇ ਅਸੀਂ ਉਹੀ ਕਦਮ ਕਰਨੀ ਆ ਉਹ ਰਕਬਾ ਵੀ ਕੋ ਛੋਟਾ ਮੋਟਾ ਨਹੀਂ ਚਲੋ ਕੋ ਇੰਡਸਟਰੀ ਲਾਉਣੀ ਆ ਕੋ ਹਾਇਵੇ ਕੱਢਣਾ ਵਾ ਕੋ ਛੋਟਾ ਮੋਟਾ ਰਕਬਾ ਤੁਸੀਂ ਲੈ ਸਕਦੇ ਹੋ ਲਗਭਗ 65-70 ਹਜ਼ਾਰ ਏਕੜ ਜ਼ਮੀਨ ਲੁਧਿਆਣਾ 25 ਹਜ਼ਾਰ ਏਕੜ ਬਾਕੀ ਸਾਰੇ ਸ਼ਹਿਰਾਂ ਦੇ ਵਿੱਚ ਆ ਖੜੇ ਬਰਨਾਲੇ ਵਾਲੇ ਅਮਰਸਰ ਤਰਨਤਾਰਨ ਵਾਲੇ ਸਾਰੇ ਆ ਸ਼ਹਿਰਾਂ ਚ ਅਰਬਨ ਸਟੇਟ ਇੰਡਸਟਰੀਅਲ ਸਟੇਟ ਦੇ ਨਾਮ ਤੇ ਤੁਹਾਡੇ ਉੱਤੇ ਹਮਲਾ ਕੀਤਾ ਜਾ ਰਿਹਾ ਅੱਜ ਪਹਿਲੀ ਗੱਲ ਤਾਂ ਇੱਕ ਚੰਗੀ ਤਰ੍ਹਾਂ ਸਮਝੋ ਇਹ ਆਮ ਆਦਮੀ ਪਾਰਟੀ ਕੋਈ ਆਮ ਆਦਮੀ ਪਾਰਟੀ ਨਹੀਂ ਕੀ ਮੇਰੇ ਵੀਰੋ ਇਹ ਅਮੀਰ ਆਦਮੀ ਪਾਰਟੀ ਆ ਇਹਨਾਂ ਦੇ ਬੰਦੇ ਦੇਖੋ ਆ ਤੁਹਾਡਾ ਮੁਹੱਲੀ ਵਾਲਾ ਕੁਲਵੰਤ ਇਹ ਤੁਹਾਨੂੰ ਲੱਗਦਾ ਕੋਈ ਆਮ ਆਦਮੀ ਹੈ ਇੱਕ ਹਜ਼ਾਰਾਂ ਕਰੋੜਾ ਰੁਪਏ ਦਾ ਰੀਅਲ ਏਸਟੇਟ ਮਾਫੀਆ ਚਲਾਉਂਦਾ ਮੇਰੇ ਵੀਰੋ ਆ ਜਿਹੜਾ ਹੁਣ ਮਨਿਸਟਰ ਬਣਿਆ ਕੀ ਨਾਮ ਸੰਜੀਵ अरोड़ा ਤੁਹਾਨੂੰ ਲੱਗਦਾ ਉਹ ਆਮ ਆਦਮੀ ਆ ਉਹਦਾ ਕਟੋ ਘਾੜਨੀ ਤਾਂ 25-30 ਹਜ਼ਾਰ ਦਾ ਰੀਅਲ ਏਸਟੇਟ ਦਾ ਲੁਧਿਆਣਾ ਤੇ ਦਿੱਲੀ ਵਿੱਚ ਕਾਰੋਬਾਰ ਆ ਔਰ ਇਸ ਨਾਲ लवली ਯੂਨੀਵਰਸਿਟੀ ਅਸ਼ੋਕ ਮਿੱੱਤਲ ਤੁਹਾਨੂੰ ਲੱਗਦਾ ਆਮ ਆਦਮੀ ਆ ਉਹਦਾ ਮੇਰਾ ਖਿਆਲ ਇਕਲੀ ਯੂਨੀਵਰਸਿਟੀ ਲੁਧਿਆਣੇ ਆ ਜੰਦਰਾਲੀ ਉਹ ਕਟੋ ਘਾੜਨੀ ਤਾਂ 25-30 ਹਜ਼ਾਰ ਕਰੋੜ ਦੀ ਮਲਕੀਅਤ ਆ ਸ਼ਾਇਦ 1000-1200 ਕਿਲੇ ਵਿੱਚ ਯੂਨੀਵਰਸਿਟੀ ਆ ਇਹ ਆਮ ਆਦਮੀ ਨੇ ਆ ਡਾਕਟਰ ਨਿੱਜਰ ਜਿਹੜਾ ਘੋੜਾ ਪਾਲਾ ਸ਼ਿਕਰੋ ਦੇਖਣ ਵਾਲਾ ਓਏ ਇੱਕ ਵੱਡੇ ਹੋਟਲ ਤੇ ਵੱਡੇ ਵੱਡੇ ਹਸਪਤਾਲਾਂ ਦਾ ਮਾਲਕ ਆ ਇਹਨਾਂ ਚੋਂ ਕਿਹੜਾ ਆਮ ਆਦਮੀਆ ਮੇਰੇ ਵੀਰੋ ਭਗਵਾਨ ਹਮੇਸ਼ਾ ਇਹ ਕਹਿ ਕੇ ਇਹ ਬਾਜੀ ਪਟੇਰਾ ਵਾਲੇ ਜੀ ਪਿੰਚਰਾ ਵਾਲੇ ਇਹ ਬਾਜੀ ਸਾਦੇ ਜੇ ਬੱਚੇ ਕੋਈ ਸਾਦਾ ਨਹੀਂਗਾ ਔਰ ਜਿਹੜੇ ਕਿਤੇ ਮਾਰੇ ਮੋٹے ਪਹਿਨਾ ਆਏ ਬਣ ਕੇ ਆਮ ਉਹਨਾਂ ਨੇ ਉਹ ਲੁੱਟ ਮਚਾਈ ਪਿਛਲੇ 3.5 ਸਾਲ ਵਿੱਚ ਪੰਜਾਬ ਦੀ ਦਰਜਾ ਬਦਰਜਾ ਜਿੱਥੇ ਤਾਂ ਲੱਗਦਾ ਸੀਗਾ ਪ੍ਰਾਪਰਟੀਆਂ ਤੇ ਕਬਜ਼ੇ ਮਾਣੂ ਕੇ ਜਗਰਾਉਂ ਦੀ ਆ ਕਟਾਰੂ ਚੱਕ ਨੇ ਬੱਚੇ ਨਹੀਂ ਛੱਡੇ ਹੋਆ ਤੇ ਹਮਲਾ ਜਿਹੜਾ ਜਿੱਥੇ ਦਾ ਲਗਿਆ ਦੋ ਦੋ 4-4 ਲੱਖ ਦੋ ਦੋ 4-4 ਏਕੜ ਦੇ ਫਾਰਮ ਹਾਊਸ ਬਣ ਰਹੇ ਨੇ ਮੇਰੇ ਵੀਰੋ ਅੱਛਾ ਮੈਂ ਪੁੱਛਣਾ ਚਾਹਣਾ ਆ ਰਾਗਵ ਚੱਡਾ ਦੇਖਣ ਨੂੰ ਤਾਂ ਮੈਨੂੰ ਲੱਗਦਾ ਔਰਤ ਜੀ ਲੱਗਦੀ ਹੈ ਵਿਚਾਰੀ ਔਰਤਾਂ ਮਾਇਨ ਨਾ ਕਰੋ ਯਾਰ ਬੱਚੂ ਜਾਂ ਉਹਨੇ ਕੱਲ ਪਰਸੋ ਪੋਸਟ ਕੀ ਪਾਈ ਪੰਜਾਬ ਪੈਸੇ ਆ 4 ਲੱਖ ਕਰੋੜ ਦਾ ਕਰਜ਼ਾ ਸਾਡੀਆਂ ਜ਼ਮੀਨਾਂ ਖੋਈਆਂ ਜਾ ਰੀਆਂ ਉਹਨੇ ਪੋਸਟ ਕੀ ਪਾਈ ਆ ਪਹਿਲਾਂ ਇਹ ਦੱਸਿਓ ਕਿ ਰਾਗਵ ਚੱਡਾ ਮੋਛਣਾ ਚੰਗਾ ਲੱਗਦਾ ਕਿ ਬਿਨਾ ਮੋਛ ਤੋਂ ਚੰਗਾ ਲੱਗਦਾ ਅੱਛਾ ਦੱਸਿਓ ਤੁਹਾਨੂੰ ਬਿਨਾ ਮੋਛ ਤੋਂ ਚੰਗਾ ਲੱਗਦਾ ਇਹ ਪੋਲਿਟਿਕਸ ਹੈ ਪੰਜਾਬ ਦੀ ਇਹ ਰਾਜ ਸਭਾ ਦੇ ਮੈਂਬਰ ਬਣਾ ਕੇ ਭੇਜੇ ਪਰ ਲੁਗਲੀ ਵਾਲਾ ਅਸ਼ੋਕ ਮਿੱਤਲ ਕਦੀ ਬੋਲਿਆ ਇੱਕ ਲਫ਼ਜ਼ ਪੰਜਾਬ ਲਈ ਔਰ ਜਿਹੜਾ ਸੰਦੀਪ ਪਾਟਕ ਬਣਾ ਇੱਕ ਨਫ਼ਸ ਬੋਲਿਆ ਕਦੀ ਪੰਜਾਬ ਲਈ ਉਲਟ ਤਾਂ ਬੋਲਿਆ ਹੋਣਗੇ ਅੱਜ ਕੀ ਹੋਇਆ ਵਾ ਔਰ ਜਿਹੜਾ ਗਲਾਡਾਂ ਦੇ ਸਾਹਮਣੇ ਖੜੇ ਪੁੱਢਾ ਦੇ ਇਹ ਸਾਰੀਆਂ ਅਥਾਰਟੀਜ਼ ਪੰਜਾਬ ਦੀਆਂ ਨੇ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਸਾਰੀਆਂ ਅਥਾਰਟिटीज ਦਾ ਚੇਅਰਪਰਸਨ ਚੇਅਰਮੈਨ ਅੱਜ ਤੋਂ ਡੇਡ ਮਹੀਨਾ ਪਹਿਲਾਂ ਭਗਵੰਤ ਮਾਨ ਨੂੰ ਤੋੜਤਾ ਇਹਨੂੰ ਕਹਿੰਦੇ ਤੈਨੂੰ ਪੂਡਾ ਗਲਾਡਾ ਗਵਾਟਾ ਅੰਮ੍ਰਿਤਸਰ ਸਾਰੀਆਂ ਅਥਾਰਟੀਆਂ ਤੋਂ ਇਹ ਦਾ ਅਧਿਕਾਰ ਖੋ ਕੇ ਤੇ ਚੀਫ ਸੈਕਟਰੀ ਪੰਜਾਬ ਨੂੰ ਚੇਅਰਮੈਨ ਲਾਤਾ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਵਿੱਚ ਹੋਇਆ ਕਿਉਂਕਿ ਭਗਵੰਤ ਮਾਨ ਵੈਸੇ ਤਾਂ ਆੜਦਾ ਨਹੀਂਗਾ ਰੀੜ ਦੀ ਹੱਡੀ ਹੈ ਨਹੀਂ ਪਰ ਉਹਨੂੰ ਲੱਗਿਆ ਹੋਵੇ ਕਿ ਤੇ ਆੜ ਨਾ ਜਾਵੇ ਅਸੀਂ ਜ਼ਮੀਨਾਂ ਖੋਹੀਆਂ ਨੇ ਅਸੀਂ ਆਪਣਾ ਲਾਉਣੇ ਤੁਹਾਡਾ ਮੁਖ ਸਕੱਤਰ ਕੌਣ ਠੀਕ ਹੈ ਪੰਜਾਬ ਕੇਡਰ ਦਾ ਆਈਐਸ ਅਫਸਰ ਗੈਰ ਪੰਜਾਬੀ ਤੁਹਾਡਾ ਟੀਜੀਪੀ ਕੌਣ ਹੈ ਪੰਜਾਬ ਦਾ ਗੈਰ ਪੰਜਾਬੀ ਤੁਹਾਡਾ ਹੋਮ ਸੈਕਟਰੀ ਕੌਣ ਹੈ ਪੰਜਾਬ ਦਾ ਗੈਰ ਪੰਜਾਬੀ ਤੁਹਾਡੀ ਇੰਡਸਟਰੀ ਦੀ ਚੇਅਰਪਰਸਨ ਲਈ ਰੇ ਨੂੰ ਕੁੱਤਾ ਦਿੱਲੀੋਂ ਗੈਰ ਪੰਜਾਬੀ ਔਰ ਜਿਹੜਾ ਲੈਂਡ ਜਿਹੜੀ ਇੰਡਸਟਰੀਅਲ ਕਾਰਪੋਰੇਸ਼ਨ ਜਿਹੜੀ ਇੰਡਸਟਰੀ ਨੂੰ ਚਲਾਉਣਾ ਉਹ ਛੁੱਪੀ ਦਾ ਇੱਕ ਕੋਈ ਦੀਪਕ ਚੋਹਾਨ ਆਪਣਾ ਪਿੱਠੂ ਇਹਨਾਂ ਨੂੰ ਛੋਟੀਆਂ ਇਹਨਾਂ ਲਾ ਕੇ ਉੱਥੇ ਸਾਡੇ ਉੱਤੇ ਚੇਅਰਮੈਨ ਬਣਾ ਦਿੱਤਾ ਮੇਰੇ ਵੀਰੋ ਇਹਨਾਂ ਨੂੰ ਪਤਾ ਲੱਗ ਚੁੱਕਾ ਵਾ ਕਿ ਇਹਨਾਂ ਦੇ ਦਿਨ ਗਿਣਤੀ ਦੇ ਨੇ ਇਹਨਾਂ ਨੂੰ ਸਾਰਾ ਪਤਾ ਵਾ ਕਿ ਹੁਣ ਸਾਡਾ ਸਮਾਂ ਬਹੁਤ ਘਟਿਆ ਇਹਨਾਂ ਨੇ ਕਿਹਾ ਜਾਣ ਲੱਗੇ ਜਿਹੜਾ ਸਵਾ ਸਾਲ ਰਹਿ ਗਿਆ ਉਹ ਲੁਪ ਲੂ ਪੰਜਾਬ ਨੂੰ ਖੋਲੋ ਲੋ ਕਾਲੀਆਂ ਜ਼ਮੀਨਾਂ ਜਿੱਥੇ ਪੈਸੇ ਬਣਦੇ ਨੇ ਔਰ ਇਹ ਲੁਧਿਆਣਾ ਪੂਲਿੰਗ ਪਾਲਿਸੀ ਨਹੀਂ ਗਈ यह लुधियाणा ग्रैब लैंड ग्रैबिंग पॉलिसी है पच्ची हजार मेरे भी जगह और जरा तरन तारण तो खड़े हरमिंदर गिलने सबक कैप्टन संदीप किसने पंजाब चो क्या कि सू स्टेट चाहिए है एक बंदे ने नहीं मंगी कौन मंग की रहे लोग झूठे पुलिस मुकाबलिया इंसाफ ਮੁਰਗੀ ਲੋਗ ਲੋਗ ਰਹੇ ਨੇ ਨਰਿੰਦਰ ਸਿੰਘ ਦੀ ਸੀਆਈਏ ਸਟਾਫ ਵਿੱਚ 180 ਥਾਵਾਂ ਤੇ ਕਰੰਟ ਲਾ ਕੇ ਕੀਤੀ ਗਈ ਹੱਤਿਆ ਉਹਦਾ ਇਨਸਾਫ ਮੰਗ ਰਹੇ ਨੇ ਲੋਗ ਜੋ ਰੋਜ਼ ਸਾਡੀਆਂ ਫਸਲਾਂ ਖਰਾਬ ਹੋ ਰਹੀਆਂ ਉਹਦਾ ਮੁਆਵਜ਼ਾ ਜਿਹੜਾ ਕਹਿੰਦਾ ਸੀ ਬੱਕਰੀ ਜਿਹੜਾ ਕਹਿੰਦਾ ਸੀ ਪਤਾ ਨਹੀਂ ਕੀ ਉਹ ਬੱਕਰੀ ਦਵਾਦੀ ਆ ਮੁਰਗੀ ਕਿੱਥੇ ਮੁਰਗੀ ਕਿੱਥੇ ਭਗਵੰਦ ਤੇਰੀ ਬੱਕਰੀ ਮੰਗਤਾ ਆ ਰੇ ਰੋਕੀ ਤੇ ਦਿੱਤਾ ਜਾ ਰਿਹਾ ਸਾਨੂੰ 25000 ਏਕੜ ਕਰਦੀ ਲੁਧਿਆਣੇ ਦੀ ਅੱਛਾ ਰਹਿਣਾ ਕਿ ਨਾ ਇੱਥੇ ਕਿਹਨੇ ਰਹਿਣਾ ਸਾਡੇ ਬੱਚੇ ਤਾਂ ਵਿਦੇਸ਼ਾਂ ਜਾ ਰਹੇ ਨੇ ਉਹਨਾਂ ਨੂੰ ਤਾਂ ਕੋਈ ਨੌਕਰੀਆਂ ਨਹੀਂ ਹੈ ਉਹਨਾਂ ਦੇ ਕੋਲ ਕੋਈ ਸਾਧਨ ਨਹੀਂ ਹੈ ਉਹ ਤਾਂ ਜ਼ਮੀਨਾਂ ਵੇਚ ਕੇ ਬਾਹਰ ਵਿਦੇਸ਼ਾਂੇ ਜਾ ਰਹੇ ਨੇ ਲੱਖਾਂ ਰੁਪਏ ਟਰੈਵਲ ਏਜੰਟਾਂ ਨੂੰ ਦੇ ਕੇ ਕੌਣ ਰਹੇਗਾ ਇੱਥੇ ਅਰਬਨ ਸਟ੍ਰੀਟਾਂ ਵਿੱਚ ਬਾਹਰੋਂ ਲਿਆ ਕੇ ਪੰਜਾਬ ਦੇ ਲੋਕ ਤੁਹਾਡੇ ਉੱਤੇ ਸਿਰ ਤੇ ਬਿਠਾਏ ਜਾਣਗੇ ਪਹਿਲੇ ਹੀ ਮੁਹੱਲੀ ਕਿਹੜਾ ਪਿੰਡ ਸੀ ਮਾਜਰੀ ਕਿਹੜਾ ਇੱਥੇ ਜਿਹੜਾ ਜੀ ਹਾਂ ਜੇਸਪਿੰਡ ਵਿੱਚ 9000 ਵੋਟ ਗੈਰ ਪੰਜਾਬੀਆਂ ਦੀ ਬਣ ਗਈ ਮੇਰੇ ਵੀਰੋ ਸਾਡੀ 708 ਵੋਟ ਸਾਰੇ ਮੁਹੱਲੇ ਦੇ ਬਾਹਰ ਸਾਰੇ ਲੁਧਿਆਣੇ ਦੇ ਬਾਹਰ ਸਾਰੇ ਜਲੰਧਰ ਦੇ ਬਾਹਰ ਗੈਰ ਪੰਜਾਬੀਆਂ ਦੀ ਵਸੂ ਹੋ ਚੁੱਕੀ ਹੈ ਇਹਨਾਂ ਦਾ ਮਨਸੂਬਾ ਹੈ ਕਿ ਹੁਣ ਬਕਾਇਦਾ ਤੌਰ ਤੇ ਰਾਸ਼ਨ ਕਾਰਡ ਬਣਾ ਕੇ ਆਧਾਰ ਕਾਰਡ ਬਣਾ ਕੇ ਇਹਨਾਂ ਨੂੰ ਮਲਕੀਅਤ ਦੀ ਮਾਲਕੀ ਬਣਾਈ ਜਾਵੇ ਇਹਨਾਂ ਲੋਕਾਂ ਨੂੰ ਅਰਬਨ ਸਟੇਟਸ ਲਿਆਇਆ ਜਾਵੇਗਾ ਸਮਾਜ ਜਾਗਰੂਕ ਨਹੀਂ ਦਿੰਦਾ ਬਹੁਤ ਕੁਝ ਬਹੁਤ ਕੁਝ ਆ ਬੇਅਦਬੀ ਦੀ ਗੱਲ ਛੋ ਮੈਨੂੰ 1 ਮਿੰਟ ਸਿੱਧੂ ਸਾਬਾਹਤ 1 ਮਿੰਟ ਬੇਅਦਬੀ ਦੀ ਗੱਲ ਕੀਤੀ ਸਾਢੇ 3 ਸਾਲ ਬੇਅਦਬੀ ਵਿੱਚ ਇੱਥੇ ਆਈ ਡੇਰਾ ਚ ਸੱਚਾ ਸੌਦਾ ਦਾ ਸਾਥ ਜਿਹੜਾ ਗੁਨਾਹਗਰ ਇੱਕ ਵਾਰ ਪ੍ਰੋਡਕਸ਼ਨ ਮੋਰਨ ਤੇ ਜੇਲ ਤੋਂ ਨਹੀਂ ਲੈ ਕੇ ਆਏ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀਗੀ ਉਹਨੂੰ ਪ੍ਰੋਸੀਕਿਊਟ ਕਰਨ ਦੀ ਉਹ ਫਰੀਦਕੋਟ ਦੇ ਐਸਐਸਪੀ ਨੇ 2 ਸਾਲ ਭਗਵੰਤ ਮਾਨ ਨੇ ਬਤੌਰ ਗ੍ਰਹਿ ਮੰਤਰੀ ਆਪਣੇ ਟੇਬਲ ਤੇ ਰੱਖ ਛੱਡੀ ਸਾਰੇ ਗੁਨਾਹਗਾਰ ਜ਼ਮਾਨਤਾਂ ਲੈ ਕੇ ਸਾਰੀਆਂ ਟ੍ਰਾਇਲਸ ਚੰਡੀਗੜ੍ਹ ਸ਼ਿਫਟ ਹੋ ਗਿਆ ਸਾਢੇ 3 ਸਾਲ ਬਾਅਦ ਚਿੱਤਿਆ ਕਿ ਆ ਲੋਕਾਂ ਨੂੰ ਦਿਖਾ ਦਈਏ ਬیل ਪਾਸ ਕਰ ਦਿੰਨੇ ਅੱਛਾ ਬਿਲ ਪਾਸ ਕਰਨ ਆ ਗਏ ਬਿਲ ਬਣਿਆ ਹੀ ਕੋਈ ਨਹੀਂ ਜਦੋਂ ਬਣਿਆ ਕੁੱਤਾ ਭੱਜਾ ਜਿਹੜਾ ਬਣਾਇਆ ਆਪਣੇ ਵੱਲੋਂ ਉਹਨੂੰ ਕਹਿੰਦੇ ਜੀ ਹੁਣ ਅਸੀਂ 6 ਮਹੀਨੇ ਵਾਸਤੇ ਇੱਕ ਸਿਲੈਕਟ ਕਮੇਟੀ ਨੂੰ ਭੇਜ ਦਾਂਗੇ ਜੇ ਸਿਲੈਕਟ ਕਮੇਟੀ ਨੂੰ ਭੇਜਣਾ ਸੀ ਤੇ ਸਪੈਸ਼ਲ ਸੈਸ਼ਨ ਬਣਾਉਣ ਦੀ ਕੀ ਲੋੜ ਸੀ ਜੇ ਤੁਸੀਂ ਬੇਇਨਸਾਫੀ ਦਾ 6 ਮਹੀਨੇ ਹੋਰ ਸਮਝ ਦੇਣਾ ਸੀ ਕੋਈ ਨਹੀਂ ਇਸ ਕਰਕੇ ਮੇਰੇ ਵੀਰੋ ਇਹ ਸੋਸ਼ਲ ਮੀਡੀਆ ਦੀ ਪਾਰਟੀ ਹੈ ਕਾਰਪੋਰੇਟ ਆਮ ਪਾਰਟੀ ਅਮੀਰ ਆਮ ਪਾਰਟੀ ਇਹਨਾਂ ਦਾ ਨਾਮ ਅੱਜ ਤੋਂ ਇਹ ਰੱਖੋ ਇਹ ਕੋਈ ਆਮ ਆਦਮੀਆਂ ਦੀ ਪਾਰਟੀ ਆਮ ਤੁਸੀਂ ਬੈਠੇ ਹੋ ਆ ਪਿੰਡਾਂ ਬੈਠੀਆਂ ਆ ਦੇਖੋ ਜਿਹੜੀਆਂ ਪਿੰਡਾਂ ਚ ਕੰਮ ਕਰਦੇ ਆ ਇਹ ਲੋਕ ਨੇ ਜਿਹੜੇ ਬੱਚੇ ਖੜੇ ਨੇ ਪਿੱਛੇ ਇਹ ਨੇ ਆਮ ਇਸ ਲਈ ਪ੍ਰਧਾਨ ਜੀ ਤੁਹਾਡੀ ਆਗਿਆ ਨਾਲ ਅਖੀਰਲਾ ਮਤਾਂ ਜ਼ਿਆਦਾ ਦਨ ਟਾਈਮ ਲੈ ਲੈਣ ਓਕੇ ਇਸ ਤੋਂ ਘੱਟ ਬਣਦੀ ਨਹੀਂ ਇਹਨਾਂ ਗੱਲ ਥੋੜਾ ਮਸ਼ੀਨਰੀ ਵੀ ਗਰਮ ਕਰਨੀ ਹੈ ਨਾ ਇੱਕ ਮਤਾ ਜਿਹੜਾ ਮੋਦਨ ਵੀ ਪਾਸ ਕਰਾਇਆ ਸੀਗਾ ਮੈਂ ਤੁਹਾਨੂੰ ਸਭ ਨੂੰ ਕਹੂੰਗਾ ਕਿ ਵਾਹਿਗੁਰੂ ਕਰੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣੇ ਔਰ ਆਪਣੀ ਸਰਕਾਰ ਬਣਨ ਤੇ ਜਿਹੜਾ ਪਹਿਲਾ ਐਕਸ਼ਨ ਪਹਿਲਾ ਐਕਸ਼ਨ ਉਹ ਇਹ ਹੋਊਗਾ ਕਿ ਅਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀਆਂ ਇਹਦਾ ਮਤਾ ਅਸੀਂ ਰੱਦ ਕਰਾਂਗੇ ਕੈਬਨਿਟ ਦੇ ਵਿੱਚ ਔਰ ਔਰ ਜਿਹਨਾਂ ਲੋਕਾਂ ਨੇ ਸਾਜ਼ਿਸ਼ ਬਣਾ ਕੇ ਜਿਹਨਾਂ ਲੋਕਾਂ ਨੇ ਸਾਜ਼ਿਸ਼ ਬਣਾ ਕੇ ਤੁਹਾਡੀਆਂ ਜ਼ਮੀਨਾਂ ਖੋਈਆਂ ਅਸਲ ਵਿਜਲੈਂਸ ਇਨਕੁਆਇਰੀ ਆਰਡਰ ਕਰਕੇ ਉਹਨਾਂ ਗੁਨਾਹਗਾਰਾਂ ਦੇ ਖਿਲਾਫ ਮੁਕਦਮੇ ਚਲਾਈ ਜਾਣਗੇ ਜੇ ਮਤਾ ਪਸੰਦ ਆ ਹੁਣ ਕਰੋ ਹੱਥ ਉੱਤੇ ਤੇ ਮੈਂ ਜੱਡਰ ਛੱਡਣ ਲੱਗਾ ਜਕਾਰਾਂ ਬੋਲੇ ਸੋਨ ਹੋ ਹਰਿਆਕੁਜ ਕਾਲਤ ਸਾਹਿਬ ਵਾਹਿਗੁਰੂ ਜੀ ਕੀ ਫਤ